ਐਮ.ਐਲ.ਏ ਸਾਹਿਬ, ਕੀ ਪ੍ਰੋਗਰਾਮ ਅੱਜ ਜਿਹੜਾ ਦੁਰਗਾ ਮੰਦਿਰ ਰੱਖਿਆ ਗਿਆ?
ਦੇਖੋ, ਖੁੱਡੀਆਂ ਸਾਹਿਬ ਦੇ ਬੇਟੇ ਨੇ ਜੋ ਇੱਥੇ ਹੋਣਾ ਸੀ, ਉਸ ਖਾਸ ਕਾਰਨਾਂ ਕਰਕੇ ਉਹ ਨਹੀਂ ਆ ਸਕੇ।
ਅੱਛਾ ਜੀ।
ਤੇ ਕਿਸਾਨ ਯੂਨੀਅਨ ਦਾ ਤੁਹਾਨੂੰ ਪਤਾ ਹੀ ਹੈ, ਜੇ ਕੋਈ ਲੀਡਰ ਕਿਤੇ ਵੀ ਜਾਵੇ, ਪਿੰਡ ਜਾਵੇ, ਸ਼ਹਿਰ ਜਾਵੇ, ਕਿਤੇ ਹੋਰ ਸਾਂਝੀ ਥਾਂ ਤੇ ਜਾਵੇ, ਇਹਨਾਂ ਨੇ ਆਪਦਾ ਡੰਕਾ ਵਜਾਉਣਾ ਹੁੰਦਾ। ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਵੈਸੇ ਬਿਨਾਂ ਗੱਲ ਤੋਂ ਕਰਨਾ ਹੁੰਦਾ। ਇਹਨਾਂ ਨੇ ਤਾਂ ਸਾਰੇ ਪੰਜਾਬ ਨੂੰ ਜਮਾਂ ਐਨ ਬੇੜਾ ਗਰਕ ਕਰਕੇ ਰੱਖਤਾ। ਕਿਸੇ ਨੇ ਬਰਾਤ ਜਾਣਾ ਹੁੰਦਾ, ਕਿਸੇ ਨੇ ਮਕਾਨ ਜਾਣਾ ਹੁੰਦਾ, ਕਿਸੇ ਬੱਚੇ ਨੇ ਪੇਪਰ ਦੇਣ ਜਾਣਾ ਹੁੰਦਾ, ਉਹ ਵਿਚਾਰੇ ਸਾਰੇ ਰਹਿ ਜਾਂਦੇ ਆ। ਸੋ ਅਸੀਂ ਤਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹਾ ਕੰਮ ਤਾਂ ਨਾ ਕਰਿਆ ਕਰੋ। ਮੰਗਾਂ ਜਿਹੜੀਆਂ ਹੈਗੀਆਂ ਸਾਰੀਆਂ ਭਗਵੰਤ ਸਿੰਘ ਮਾਨ ਮੰਨ ਰਿਹਾ, ਭਗਵੰਤ ਮਾਨ ਇਹਨਾਂ ਦੇ ਨਾਲ ਖੜਾ ਹੈ, ਸਰਕਾਰ ਇਹਨਾਂ ਦੇ ਨਾਲ ਆ, ਹੋਰ ਇਹ ਕੀ ਪਾਉਂਦੇ ਖਾਮਖਾਹ ਐਵੇਂ ਰੌਲਾ ਪਾਉਂਦੇ ਆ।
ਉਹ ਤਾਂ ਕਹਿ ਰਹੇ ਵੀ ਅਸੀਂ ਤਾਂ ਕੁਐਸਚਨ ਪੁੱਛਣੇ ਸੀਗੇ, ਸਾਨੂੰ ਪੁਲਿਸ ਪ੍ਰਸ਼ਾਸਨ ਰੋਕ ਰਿਹਾ, ਧੱਕੇਬਾਜ਼ੀ ਮੁੜ ਕੇ ਅੰਦਰ ਦੀ ਅੰਦਰ ਆ ਰਹੇ ਨੇ।
ਪੁਲਿਸ ਪ੍ਰਸ਼ਾਸਨ ਦੇ ਤਾਂ ਹੁਣ ਜ਼ਿਆਦਾ ਕਰਨਾ ਹੀ ਹੁੰਦਾ, ਜਾਂ ਹੁਣ ਮਰਵਾਉਣਾ ਹੁੰਦਾ, ਉਹ ਹੁੰਦਾ, ਘਟਨਾ ਥੋੜ੍ਹਾ ਕਰਾਉਣਾ ਹੁੰਦਾ। ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਇਹ।
ਉਹ ਤਾਂ ਕਹਿੰਦੇ ਅਸੀਂ
ਕਿਉਂ ਸ਼ਾਂਤੀ ਕਾਇਮ ਰੱਖਣੀ ਹੁੰਦੀ ਹੈ ਪੁਲਿਸ ਪ੍ਰਸ਼ਾਸਨ।
ਹਾਂਜੀ। ਤੇ ਉਹਦੇ ਨਾਲ ਤਾਂ ਮੰਡੀ ਵਾਸੀ ਵੀ ਨਾਲ ਹੈਗੇ, ਵਿਰੋਧ ਕਰ ਰਹੇ ਕੁਛ।
ਉਹ ਤਾਂ ਸਾਰੀਆਂ ਕਿਸਮਾਂ ਦੇ, ਹਰ ਇੱਕ ਮੰਡੀ ਦੇ ਵਿੱਚ, ਹਰ ਪਿੰਡ ਦੇ ਵਿੱਚ ਵੱਖ ਵੱਖ ਪਾਰਟੀਆਂ ਦੇ ਲੋਕ ਹੁੰਦੇ ਆ। ਕੋਈ ਕਿਸੇ ਨਾਲ ਜੁੜਿਆ ਹੁੰਦਾ, ਕੋਈ ਕਿਸੇ ਨਾਲ ਜੁੜਿਆ ਹੁੰਦਾ, ਠੀਕ ਹੈ। ਉਹ ਇੱਕ ਦੂਜੇ ਦੇ ਵਿਰੋਧੀ ਹੁੰਦੇ ਹੀ ਹੈ ਲਗਭਗ, ਉਹ ਸਾਰੇ ਪਾਸੇ ਹੀ ਹੈ, ਸਾਰੇ ਪੰਜਾਬ 'ਚ ਹੈ, ਸਾਰੇ ਹਿੰਦੁਸਤਾਨ 'ਚ ਹੈ।
ਐਮ.ਐਲ.ਏ ਸਾਹਿਬ, ਦੁਰਗਾ ਮੰਦਰ ਦੀ ਮੀਟਿੰਗ ਹੋਈ ਹੈ, ਹੋ ਸਕਦੀ ਹੈ ਜੀ ਚੋਣ ਜਾਬਤਾ ਲੱਗਣ ਦੇ ਬਾਵਜੂਦ?
ਸਾਰੀ ਮੀਟਿੰਗ
ਹਾਲੇ ਅੱਜ ਮੀਟਿੰਗ ਕਰ ਰਹੇ ਹੋ, ਇਹ ਚੋਣ ਜਾਬਤਾ ਲੱਗਣ ਦੇ ਬਾਅਦ ਹੋ ਸਕਦੀ ਹੈ ਦੌਰਾਨ?
ਇਹ ਚੋਣ ਜਾਬਤੇ ਦੀ ਮੀਟਿੰਗ ਹੁੰਦੀ ਹੈ, ਹੋਰ ਕੀ ਹੁੰਦਾ?
ਦੁਰਗਾ ਮੰਦਰ 'ਚ ਜੀ।
ਇਹ ਸਰਕਾਰੀ ਜਗ੍ਹਾ ਨਹੀਂ ਨਾ ਹੈ ਜੀ।
ਨਹੀਂ, ਇਹ ਸਰਕਾਰੀ ਜਗ੍ਹਾ ਨਹੀਂ।
ਪ੍ਰਾਈਵੇਟ ਅਦਾਰਾ ਹੈ ਜੀ।
ਇਹਦਾ ਪ੍ਰਾਈਵੇਟ ਅਦਾਰਾ।
ਹਾਂਜੀ, ਪ੍ਰਾਈਵੇਟ ਅਦਾਰੇ ਦੀ ਤਾਂ ਮੀਟਿੰਗ ਹੋਣੀ ਹੈ, ਕੋਈ ਆਪਾਂ ਸਰਕਾਰੀ ਥਾਂ ਤੇ
ਮੀਟਿੰਗ ਤਾਂ
ਨਹੀਂ, ਵਿਰੋਧ ਕਰ ਰਹੇ ਨੇ ਮੰਡੀ ਵਾਲੇ।
ਨਹੀਂ, ਮੰਡੀ ਵਾਲੇ ਵਿਰੋਧ ਦਾ ਜਿਹੜਾ ਵਿਰੋਧ ਹੈ ਜੀ, ਬੀਜੇਪੀ ਵਾਲੇ ਵਿਰੋਧ ਕਰ ਰਹੇ ਹੈ, ਮੰਡੀ ਵਾਲੇ ਵਿਰੋਧ ਨਹੀਂ ਕਰ ਰਹੇ ਇਸ ਗੱਲ ਦੇ ਵਿੱਚ।
ਕਰ ਰਹੇ। ਕਿਸਾਨ ਕਰ ਰਹੇ ਆ।
ਬੀਜੇਪੀ ਦੇ ਬੰਦੇ ਹੈ ਜਿਹੜੇ ਬੀਜੇਪੀ ਦੇ ਲੀਡਰ ਹੈ, ਕਿ ਰਮੇਸ਼ ਮੱਟੂ ਬੀਜੇਪੀ ਦਾ ਲੀਡਰ ਨਹੀਂ? ਕਿ ਚੀਕੂ ਬੀਜੇਪੀ ਦਾ ਲੀਡਰ ਨਹੀਂ? ਜਾਂ ਉਹਨਾਂ ਦੇ ਨਾਲ ਜਿਹੜੇ ਆਏ ਹੋਏ ਬੀਜੇਪੀ ਦੇ ਲੀਡਰ ਨਹੀਂ? ਇਹ ਬੀਜੇਪੀ ਵਾਲੇ ਵਿਰੋਧ ਕਰ ਰਹੇ ਹੈ। ਜੇ ਮੰਡੀ ਦੇ ਆਮ ਵਸਨੀਕ ਕੋਈ ਵਿਰੋਧ ਕਰਦਾ ਹੁੰਦਾ, ਅਸੀਂ ਤਾਂ ਹੁਣ ਵੀ ਗੱਲ ਸੁਣਨ ਨੂੰ ਤਿਆਰ ਆ। ਹਰਾਏਪੁਰ ਗਊਸ਼ਾਲਾ ਐਮਐਲਏ ਸਾਹਿਬ ਵੀ ਜਾ ਕੇ ਆਏ ਹੈ, ਉੱਥੇ ਜਾ ਕੇ ਦੇਖ ਕੇ ਆਏ, ਹਰਾਏਪੁਰ ਗਊਸ਼ਾਲਾ ਵਿਰੋਧ ਚੱਲ ਰਿਹਾ ਹੈ। ਇਹਨਾਂ ਦੀ ਹਰ ਵੇਲੇ ਮੰਡੀ ਮਦਦ ਕਰ ਰਹੀ ਹੈ, ਜਿਹੜੇ ਉੱਥੇ ਗਊ ਸੇਵਾ ਕਰ ਰਹੇ ਆ, ਮੈਂ ਕਿਹਾ ਹਰੇਕ ਮੰਡੀ ਦਾ ਬੰਦਾ ਉਹਨਾਂ ਦੀ ਮਦਦ ਕਰ ਰਿਹਾ ਹੈ। ਮਦਦ ਕਰਨ ਦੇ ਬਾਵਜੂਦ ਵੀ ਇਸ ਗੱਲ ਦਾ ਮਤਲਬ ਵਿਰੋਧ ਹੋ ਰਿਹਾ ਹੈ, ਇਹ ਤਾਂ ਕੋਈ ਹੱਲ ਨਹੀਂ ਨਾ ਹੈ। ਮੰਡੀ ਦੇ ਬੰਦੇ ਦਾ ਸਾਥ ਦਿੰਦੀ ਹੈ, ਉਹ ਤਾਂ ਦੇ ਰਹੀ ਹੈ।
ਦੇਖੋ, ਚੋਰੀਆਂ ਨੂੰ ਲੈ ਕੇ ਥੋੜਾ ਜਿਹਾ ਜ਼ਿਆਦਾ ਕਰ ਰਹੇ ਵੀ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਜੀ ਚੋਰੀਆਂ ਨੂੰ।
ਪੁਲਿਸ ਪ੍ਰਸ਼ਾਸਨ ਨੂੰ ਕਹਦੇ ਕਿ ਵੀ ਇੱਥੇ ਤੁਸੀਂ ਗੇੜਾ ਰੱਖਿਆ ਕਰੋ, ਰਾਤ ਨੂੰ ਵੀ ਚੱਕਰ ਲਾਓ।
ਉਹ ਹੁਣ ਵੀ ਥੋੜੀ ਦੇਰ ਪਹਿਲਾਂ
ਇੱਕ ਦੇ ਵਿੱਚ ਸਾਰੀ ਫੋਰਸ ਉੱਧਰ, ਕੋਈ ਗੱਲ ਨਹੀਂ, ਆਵਾਂਗੇ।
ਠੀਕ।